ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਟੂਡੈਂਟਸ ਨੂੰ ਫਰਜ਼ੀ ਆਫਰ ਲੈਟਰ ਦੇ ਕੇ ਠੱਗੀ ਮਾਰਨ ਵਾਲਾ ਗ੍ਰਿਫਤਾਰ, 700 ਵਿਦਿਆਰਥੀਆਂ ਦੀ ਫਰਜ਼ੀ ਲੈਟਰਾਂ ਨਾਲ ਜ਼ਿੰਦਗੀ ਕੀਤੀ ਸੀ ਖਰਾਬ। ਗੁਰਤੇਜ ਬਰਾੜ ਨੇ ਐਡਮਿੰਟਨ ਐਲਰਸਲੀ ਉਪ ਚੋਣ 'ਚ ਮਾਰੀ ਬਾਜ਼ੀ, ਐਲਬਰਟਾ 'ਚ ਪੰਜਾਬੀ ਮੂਲ ਦੇ ਪੰਜਵੇਂ ਵਿਧਾਇਕ ਬਣੇ ਗੁਰਤੇਜ ਬਰਾੜ। ਸੀਬੀਐਸਏ ਵੱਲੋਂ 23 ਮਿਲੀਅਨ ਡਾਲਰ ਦੀ ਕੋਕੀਨ ਜ਼ਬਤ, ਬਰੈਂਪਟਨ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਗਾਏ ਚਾਰਜ। ਬੀਸੀ 'ਚ ਨਸ਼ਿਆਂ ਦੀ ਓਵਰਡੋਜ਼ ਕਾਰਨ 165 ਨੇ ਗੁਆਈ ਜਾਨ, ਅਪ੍ਰੈਲ 'ਚ ਨਸ਼ਿਆਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵਧੀ। 700 ਦੇ ਕਰੀਬ ਸਟੂਡੈਂਟਸ ਨੂੰ ਫਰਜ਼ੀ ਲੈਟਰ ਦੇ ਕੇ ਕੈਨੇਡਾ ਭੇਜਣ ਵਾਲੇ ਧੋਖੇਬਾਜ਼ ਟਰੈਵਲ ਏਜੰਟ brijesh mishra ਨੂੰ ਪੰਜਾਬ ਦੀ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਹਰਿੰਦਰ ਸਿੰਘ ਗਿੱਲ ਨੇ ਦੱਸਿਆ ਕਿ brijesh mishra 2 ਸਾਲ ਪਹਿਲਾਂ ਕੈਨੇਡਾ ਦੀਆਂ ਯੂਨੀਵਰਸਿਟੀਆਂ ਦੇ ਫਰਜ਼ੀ ਆਫਰ ਲੈਟਰ ਬਣਾ ਕੇ ਵਿਦਿਆਰਥੀਆਂ ਨਾਲ ਠੱਗੀ ਮਾਰਨ ਦੇ ਮਾਮਲੇ 'ਚ ਚਰਚਾ 'ਚ ਆਇਆ ਸੀ। ਕੈਨੇਡਾ ਪੁਲਿਸ ਵੱਲੋਂ ਇਸ ਸੰਬੰਧੀ ਜਾਂਚ ਸ਼ੁਰੂ ਕਰਨ ਤੋਂ ਬਾਅਦ brijesh mishra ਉੱਥੋਂ ਦੌੜ ਕੇ ਭਾਰਤ ਆ ਗਿਆ ਸੀ। brijesh mishra ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ 9 ਪਰਚੇ ਦਰਜ ਨੇ। ਉਸ ਖਿਲਾਫ ਲੁੱਕਆਊਟ ਨੋਟਿਸ ਵੀ ਜਾਰੀ ਕੀਤਾ ਗਿਆ ਸੀ। ਏਡੀਸੀਪੀ ਨੇ ਕਿਹਾ ਕਿ brijesh mishra ਮੁੜ ਤੋਂ ਵਿਦੇਸ਼ ਭੱਜਣ ਦੀ ਫਿਰਾਕ 'ਚ ਸੀ। ਆਰੋਪੀ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋਣ ਕਾਰਨ ਉਸ ਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਰੋਕ ਲਿਆ ਗਿਆ। ਇਸ ਮਗਰੋਂ ਏਅਰਪੋਰਟ ਮੁਲਾਜ਼ਮਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਇਸ ਤੋਂ ਬਾਅਦ brijesh mishra ਨੂੰ ਗ੍ਰਿਫਤਾਰ ਕਰਕੇ ਜਲੰਧਰ ਲਿਆਂਦਾ ਗਿਆ। ਹੁਣ ਆਰੋਪੀ ਨੂੰ ਅਦਾਲਤ 'ਚ ਪੇਸ਼ ਕਰਕੇ 7 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ brijesh mishra ਵੱਲੋਂ ਦਿੱਤੇ ਫਰਜ਼ੀ ਆਫਰ ਲੈਟਰਾਂ ਕਾਰਨ ਕਈ ਸਟੂਡੈਂਟਸ ਕੈਨੇਡਾ ਤੋਂ ਡਿਪੋਰਟ ਹੋਏ ਨੇ। ਹੁਣ ਪੁਲਿਸ ਵੱਲੋਂ ਆਰੋਪੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ। ਐਲਬਰਟਾ ਸੂਬੇ 'ਚ ਤਿੰਨ ਰਾਈਡਿੰਗਸ ਦੀਆਂ ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ। ਐਡਮਿੰਟਨ ਐਲਰਸਲੀ ਰਾਈਡਿੰਗ ਦੀ ਉਪ ਚੋਣ 'ਚ ਪੰਜਾਬੀ ਮੂਲ ਦੇ ਗੁਰਤੇਜ ਬਰਾੜ ਐਮਐਲਏ ਚੁਣੇ ਗਏ ਨੇ। ਅਣਅਧਿਕਾਰਤ ਨਤੀਜਿਆਂ ਮੁਤਾਬਕ ਐਨਡੀਪੀ ਉਮੀਦਵਾਰ ਗੁਰਤੇਜ ਬਰਾੜ ਨੂੰ 4327 ਵੋਟਾਂ ਮਿਲੀਆਂ ਤੇ ਯੂਸੀਪੀ ਦੇ ਨਰੇਸ਼ ਭਾਰਦਵਾਜ ਨੂੰ 3239 ਵੋਟਾਂ ਹਾਸਲ ਹੋਈਆਂ। ਗੁਰਤੇਜ ਬਰਾੜ ਨੇ ਬ੍ਰਾਡਕਾਸਟਿੰਗ ਤੋਂ ਸਿਆਸਤ 'ਚ ਪ੍ਰਵੇਸ਼ ਕੀਤਾ ਹੈ। ਨਤੀਜਿਆਂ ਤੋਂ ਬਾਅਦ ਬਰਾੜ ਨੇ ਕਿਹਾ ਕਿ ਉਹ ਬਿਹਤਰ ਸਿਹਤ ਸੰਭਾਲ, ਸਿੱਖਿਆ, ਭਾਈਚਾਰਕ ਸੁਰੱਖਿਆ ਅਤੇ ਦੱਖਣੀ ਐਡਮਿੰਟਨ ਹਸਪਤਾਲ ਲਈ ਲੜਨਗੇ, ਜੋ ਸਰਕਾਰ ਦੁਆਰਾ ਰੱਦ ਕੀਤਾ ਗਿਆ। ਗੁਰਤੇਜ ਬਰਾੜ ਨੇ ਕਿਹਾ ਕਿ ਅਸੀਂ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਯੂਸੀਪੀ ਨੂੰ ਇੱਕ ਸਪਸ਼ਟ ਸੰਦੇਸ਼ ਭੇਜਿਆ ਹੈ ਕਿ ਸਾਡਾ ਭਾਈਚਾਰਾ ਬਿਹਤਰ ਸਹੂਲਤਾਂ ਦੀ ਮੰਗ ਕਰ ਰਿਹਾ ਹੈ। ਉਪ ਚੋਣ ਦੇ ਇਸ ਨਤੀਜੇ ਤੋਂ ਬਾਅਦ ਗੁਰਤੇਜ ਬਰਾੜ ਐਲਬਰਟਾ 'ਚ ਪੰਜਾਬੀ ਮੂਲ ਦੇ ਪੰਜਵੇਂ ਵਿਧਾਇਕ ਬਣ ਗਏ ਨੇ। ਇਸ ਤੋਂ ਪਹਿਲਾਂ 2023 ਦੌਰਾਨ ਹੋਈਆਂ ਚੋਣਾਂ ਦੇ ਵਿੱਚ ਐਡਮਿੰਟਨ ਮੀਡੋਜ਼ ਤੋਂ ਐਨਡੀਪੀ ਦੇ ਜਸਵੀਰ ਦਿਓਲ, ਕੈਲਗਰੀ ਨਾਰਥ ਵੈਸਟ ਤੋਂ ਰਾਜਨ ਸਾਹਨੀ, ਕੈਲਗਰੀ ਕ੍ਰਾਸ ਰਾਈਡਿੰਗ ਤੋਂ ਐਨਡੀਪੀ ਦੇ ਗੁਰਿੰਦਰ ਸਿੰਘ ਗਿੱਲ ਅਤੇ ਕੈਲਗਰੀ ਫਾਲਕਨਰਿਜ ਤੋਂ ਐਨਡੀਪੀ ਦੇ ਪਰਮਜੀਤ ਬੋਪਾਰਾਏ ਜੇਤੂ ਰਹੇ ਸਨ। ਐਲਬਰਟਾ 'ਚ ਤਿੰਨ ਰਾਈਡਿੰਗਜ਼ ਉਪ ਚੋਣਾਂ ਹੋਈਆਂ, ਜਿਨ੍ਹਾਂ 'ਚੋਂ ਦੋ ਤੇ ਵਿਰੋਧੀ ਪਾਰਟੀ ਐਲਬਰਟਾ ਐਨਡੀਪੀ ਜੇਤੂ ਰਹੀ, ਜਦਕਿ ਇੱਕ ਪਾਰਟੀ ਸੱਤਾਧਾਰੀ ਯੂਸੀਪੀ ਦੇ ਹਿੱਸੇ ਆਈ। ਐਡਮੰਟਨ ਸਟ੍ਰੈਥਕੋਨਾ ਰਾਈਡਿੰਗ ਸਾਬਕਾ ਐਨਡੀਪੀ ਲੀਡਰ ਅਤੇ ਸਾਬਕਾ ਪ੍ਰੀਮੀਅਰ ਰੇਚਲ ਨੌਟਲੀ ਨੇ 30 ਦਸੰਬਰ ਤੋਂ ਪ੍ਰਭਾਵੀ ਅਸਤੀਫਾ ਦੇਣ ਤੋਂ ਬਾਅਦ ਖਾਲੀ ਹੋ ਗਈ ਸੀ। ਐਡਮੰਟਨ ਐਲਰਸਲੀ ਸਾਬਕਾ ਐਨਡੀਪੀ ਵਿਧਾਇਕ ਰੌਡ ਲਿਓਲਾ ਵੱਲੋਂ ਫੈਡਰਲ ਚੋਣਾਂ 'ਚ ਹਿੱਸਾ ਲੈਣ ਲਈ ਮਾਰਚ 'ਚ ਦਿੱਤੇ ਅਸਤੀਫੇ ਤੋਂ ਬਾਅਦ ਖਾਲੀ ਹੋ ਗਈ ਸੀ। ਓਲਡਸ ਡਿਡਸਬਰੀ ਥ੍ਰੀ ਹਿਲਜ਼ ਰਾਈਡਿੰਗ ਤੋਂ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਐਮਐਲਏ ਅਤੇ ਵਿਧਾਨ ਸਭਾ ਸਪੀਕਰ ਨਾਥਨ ਕੂਪਰ ਨੇ ਵਾਸ਼ਿੰਗਟਨ 'ਚ ਐਲਬਰਟਾ ਦੇ ਰਾਜਦੂਤ ਬਣਨ ਲਈ ਆਪਣੀ ਸੀਟ ਛੱਡ ਦਿੱਤੀ ਸੀ। ਐਡਮੰਟਨ ਸਟ੍ਰੈਥਕੋਨਾ ਰਾਈਡਿੰਗ ਤੋਂ ਐਲਬਰਟਾ ਐਨਡੀਪੀ ਲੀਡਰ ਨਾਹੀਦ ਨੈਂਸ਼ੀ ਜੇਤੂ ਰਹੇ ਨੇ। ਨੈਂਸ਼ੀ ਨੂੰ 7952 ਵੋਟਾਂ ਮਿਲੀਆਂ। ਨੈਂਸ਼ੀ ਇੱਕ ਦਹਾਕੇ ਤੋਂ ਵੱਧ ਸਮੇਂ ਤੱਕ ਕੈਲਗਰੀ ਦੇ ਮੇਅਰ ਰਹੇ ਨੇ। ਜਿੱਤ ਤੋਂ ਬਾਅਦ ਸਮਰਥਕਾਂ ਨੂੰ ਸੰਬੋਧਨ ਕਰਦੇ ਹੋਏ ਨੈਂਸ਼ੀ ਨੇ ਕਿਹਾ ਕਿ ਇਹ ਤੁਹਾਡੀ ਜਿੱਤ ਹੈ, ਇਹ ਤੁਹਾਡਾ ਰਸਤਾ ਹੈ ਜੋ ਤੁਸੀਂ ਅੱਜ ਰਾਤ ਬਣਾਇਆ ਹੈ। ਓਲਡਸ ਡਿਡਸਬਰੀ ਥ੍ਰੀ ਹਿਲਜ਼ ਰਾਈਡਿੰਗ ਤੋਂ ਯੂਸੀਪੀ ਉਮੀਦਵਾਰ ਟਾਰਾ ਸਾਇਰ ਜੇਤੂ ਹੋ ਕੇ ਉੱਭਰੇ ਨੇ। ਸਾਇਰ ਨੂੰ 9363 ਜਦਕਿ ਐਨਡੀਪੀ ਉਮੀਦਵਾਰ ਬੇਵ ਟੋਵਜ਼ ਨੂੰ 3061 ਵੋਟਾਂ ਹਾਸਲ ਹੋਈਆਂ। ਕੈਨੇਡੀਅਨ ਸਰਹੱਦੀ ਅਧਿਕਾਰੀਆਂ ਨੇ ਓਨਟਾਰੀਓ 'ਚ ਸਾਰਨੀਆ ਨਜ਼ਦੀਕ ਯੂਐਸ ਤੋਂ ਕੈਨੇਡਾ ਦਾਖਲ ਹੋਣ ਵਾਲੇ ਇੱਕ ਟਰੱਕ 'ਚੋਂ 23 ਮਿਲੀਅਨ ਡਾਲਰ ਤੋਂ ਵੱਧ ਦੀ ਕੋਕੀਨ ਜ਼ਬਤ ਕੀਤੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਇੱਕ ਪ੍ਰੈਸ ਰਿਲੀਜ਼ 'ਚ ਕਿਹਾ ਕਿ 12 ਜੂਨ ਨੂੰ ਬਲੂ ਵਾਟਰ ਬ੍ਰਿਜ ਦੇ ਸਰਹੱਦੀ ਅਧਿਕਾਰੀਆਂ ਨੇ ਇੱਕ ਵਪਾਰਕ ਟਰੱਕ ਨੂੰ ਨਿਰੀਖਣ ਲਈ ਰੋਕਿਆ। ਅਧਿਕਾਰੀਆਂ ਨੇ ਇੱਕ ਡਰੱਗ ਸੁੰਘਣ ਵਾਲੇ ਕੁੱਤੇ ਦੀ ਮਦਦ ਨਾਲ ਟਰੱਕ ਦੇ ਟ੍ਰੇਲਰ 'ਚ ਸ਼ੱਕੀ ਨਸ਼ੀਲੇ ਪਦਾਰਥਾਂ ਦੀਆਂ 161 ਇੱਟਾਂ ਵਾਲੇ 6 ਡੱਬੇ ਲੱਭੇ। ਸ਼ੱਕੀ ਨਸ਼ੀਲੇ ਪਦਾਰਥ ਦਾ ਕੁੱਲ ਭਾਰ 187 ਕਿਲੋਗ੍ਰਾਮ ਸੀ, ਜਿਸ ਦੀ ਅੰਦਾਜ਼ਨ ਕੀਮਤ 23.3 ਮਿਲੀਅਨ ਡਾਲਰ ਸੀ। ਸੀਬੀਐਸਏ ਨੇ ਇਸ ਨੂੰ ਮਹੱਤਵਪੂਰਨ ਪ੍ਰਾਪਤੀ ਕਿਹਾ ਹੈ। ਸਰਹੱਦੀ ਏਜੰਸੀ ਨੇ ਕਿਹਾ ਕਿ ਉਸ ਨੇ ਬਰੈਂਪਟਨ ਦੇ 27 ਵਰ੍ਹਿਆਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਉੱਤੇ ਕੋਕੀਨ ਤਸਕਰੀ ਦੇ ਦੋਸ਼ ਲਗਾਏ ਨੇ। ਇਸ ਸਾਲ ਹੁਣ ਤੱਕ ਬਾਰਡਰ ਅਧਿਕਾਰੀਆਂ ਨੇ ਦੱਖਣੀ ਓਨਟਾਰੀਓ ਦੇ ਪ੍ਰਵੇਸ਼ ਬੰਦਰਗਾਹਾਂ ਤੇ ਕੁੱਲ 978 ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਹੈ। ਖੇਤਰ 'ਚ ਸੀਬੀਐਸਏ ਦੇ ਸੰਚਾਲਨ ਨਿਰਦੇਸ਼ਕ ਐਨ ਨਗੁਏਨ ਨੇ ਇੱਕ ਬਿਆਨ 'ਚ ਕਿਹਾ ਕਿ ਇਸ ਸਾਲ ਬਲੂ ਵਾਟਰ ਬ੍ਰਿਜ ਤੇ ਯੂਐਸ ਤੋਂ ਆਉਣ ਵਾਲੀ ਕੋਕੀਨ ਚੌਥੀ ਵਾਰ ਜ਼ਬਤ ਕੀਤੀ ਗਈ, ਜੋ ਸਾਡੇ ਬਾਰਡਰ ਅਧਿਕਾਰੀਆਂ ਦੁਆਰਾ ਕੀਤੇ ਜਾ ਰਹੇ ਸ਼ਾਨਦਾਰ ਕੰਮ ਅਤੇ ਸਾਡੀਆਂ ਸਰਹੱਦਾਂ ਦੀ ਸੁਰੱਖਿਆ 'ਚ ਉਹਨਾਂ ਦੀ ਪ੍ਰਭਾਵਸ਼ੀਲਤਾ ਨੂੰ ਦਰਸਾਉਂਦਾ ਹੈ। ਆਪਣੀ ਰਿਲੀਜ਼ ਦੇ ਵਿੱਚ ਸੀਬੀਐਸਏ ਨੇ ਪਿਛਲੇ ਸਾਲ ਦੇ ਅਖੀਰ 'ਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਫੈਡਰਲ ਸਰਕਾਰ ਦੇ ਵਾਅਦੇ ਨੂੰ ਉਜਾਗਰ ਕੀਤਾ ਕਿ ਉਹ ਸਰਹੱਦੀ ਸੁਰੱਖਿਆ 'ਚ 1.3 ਬਿਲੀਅਨ ਡਾਲਰ ਦਾ ਨਿਵੇਸ਼ ਕਰੇਗੀ। ਕੈਨੇਡਾ ਬੀਸੀ 'ਚ ਨਸ਼ਿਆਂ ਦੀ ਓਵਰਡੋਜ਼ ਕਾਰਨ ਅਪ੍ਰੈਲ ਮਹੀਨੇ ਦੌਰਾਨ 165 ਜਣਿਆਂ ਨੇ ਜਾਨ ਗਵਾਈ।
ਬੀਸੀ ਕੋਰੋਨਰਜ਼ ਸਰਵਿਸ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜੇ ਫਰਵਰੀ ਅਤੇ ਮਾਰਚ ਦੇ ਮੁਕਾਬਲੇ ਵੱਧ ਬਣਦੇ ਨੇ, ਜਦੋਂ ਫਰਵਰੀ ਦੌਰਾਨ 132 ਜਣਿਆਂ ਦੀ ਜਾਨ ਗਈ ਤੇ ਮਾਰਚ ਦੌਰਾਨ 143 ਜਣਿਆਂ ਨੇ ਦਮ ਤੋੜਿਆ। ਮੌਜੂਦਾ ਵਰ੍ਹੇ ਦੌਰਾਨ ਸਭ ਤੋਂ ਵੱਧ 185 ਮੌਤਾਂ ਫਰੇਜ਼ਰ ਹੈਲਥ ਰੀਜਨ 'ਚ ਹੋਈਆਂ, ਜਦਕਿ ਵੈਨਕੂਵਰ ਕੋਸਟਲ ਹੈਲਥ ਰੀਜਨ 'ਚ 155 ਮੌਤਾਂ ਹੋਣ ਦੀ ਰਿਪੋਰਟ ਹੈ। ਅਪ੍ਰੈਲ ਮਹੀਨੇ ਦੇ ਅੰਕੜਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਨਸ਼ਿਆਂ ਦੀ ਓਵਰਡੋਜ਼ ਕਾਰਨ ਰੋਜ਼ਾਨਾ 5.5 ਮੌਤਾਂ ਹੋਈਆਂ, ਜੋ ਮੌਜੂਦਾ ਵਰ੍ਹੇ ਦਾ ਸਭ ਤੋਂ ਉੱਚਾ ਅੰਕੜਾ ਦੱਸਿਆ ਜਾ ਰਿਹਾ ਹੈ। 47% ਮੌਤਾਂ ਨਿੱਜੀ ਰਿਹਾਇਸ਼ 'ਚ ਹੋਈਆਂ, ਜਦਕਿ 21% ਲੋਕਾਂ ਨੇ ਖੁੱਲ੍ਹੇ ਅਸਮਾਨ ਦੇ ਹੇਠਾਂ ਦਮ ਤੋੜਿਆ। ਬੀਸੀ ਗ੍ਰੀਨ ਪਾਰਟੀ ਦੇ ਅੰਤਰਮ ਆਗੂ ਜੈਰੇਮੀ ਵੈਲੇਰੀਅਟ ਨੇ ਐਨਡੀਪੀ ਸਰਕਾਰ ਨੂੰ ਨਿਸ਼ਾਨਾ ਬਣਾਉਂਦਿਆਂ ਕਿਹਾ ਕਿ ਜ਼ਹਿਰੀਲੀਆਂ ਦਵਾਈਆਂ ਦਾ ਸੰਕਟ ਵੱਡਾ ਨੁਕਸਾਨੀ ਹੋ ਰਿਹਾ ਹੈ। ਖੁੱਲ੍ਹੇ ਅਸਮਾਨ ਹੇਠ ਹੋਣ ਵਾਲੀਆਂ ਮੌਤਾਂ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ 2022 'ਚ ਇਹ ਅੰਕੜਾ 15% ਦਰਜ ਕੀਤਾ ਗਿਆ, ਜੋ ਹੁਣ ਵੱਧ ਕੇ 21% ਹੋ ਚੁੱਕਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੁੱਲ ਮੌਤਾਂ 'ਚੋਂ 67% ਲੋਕਾਂ ਦੀ ਉਮਰ 30 ਸਾਲ ਤੋਂ 59 ਸਾਲ ਦਰਮਿਆਨ ਦਰਜ ਕੀਤੀ ਗਈ, ਜਦਕਿ 76% ਮਰਦ ਅਤੇ ਬਾਕੀ ਔਰਤਾਂ ਸਨ। ਦੂਜੇ ਪਾਸੇ ਪਿਛਲੇ ਸਾਲ ਜਨਵਰੀ ਤੋਂ ਅਕਤੂਬਰ ਤੱਕ 1925 ਜਣਿਆਂ ਨੇ ਓਵਰਡੋਜ਼ ਕਾਰਨ ਜਾਨ ਗਵਾਈ ਤੇ ਇਹ ਅੰਕੜਾ 2023 ਦੇ ਮੁਕਾਬਲੇ ਪਹਿਲੇ 10 ਮਹੀਨੇ ਦੇ ਮੁਕਾਬਲੇ 10% ਘੱਟ ਬਣਦਾ ਹੈ। ਬੀਸੀ ਕੋਰੋਨਰਜ਼ ਸਰਵਿਸ ਵੱਲੋਂ ਭਵਿੱਖ 'ਚ ਜਾਨੀ ਨੁਕਸਾਨ ਦੇ ਅੰਕੜੇ ਹੇਠਾਂ ਆਉਣ ਦੀ ਉਮੀਦ ਜ਼ਾਹਰ ਕੀਤੀ ਗਈ ਹੈ। ਜਾਨੀ ਨੁਕਸਾਨ 'ਚ ਕਮੀ ਆਉਣ ਦੇ ਬਾਵਜੂਦ ਨਸ਼ੀਲੇ ਪਦਾਰਥ ਬੀਸੀ 'ਚ ਗੈਰ ਕੁਦਰਤੀ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਬਣੇ ਹੋਏ ਨੇ। ਸੂਬੇ 'ਚ ਹੋਏ ਕਤਲਾਂ, ਖੁਦਕੁਸ਼ੀਆਂ, ਹਾਦਸਿਆਂ ਤੇ ਬਿਮਾਰੀਆਂ ਕਾਰਨ ਮਰਨ ਵਾਲਿਆਂ ਤੋਂ ਜ਼ਿਆਦਾ ਜਾਨੀ ਨੁਕਸਾਨ ਨਸ਼ਿਆਂ ਦੀ ਓਵਰਡੋਜ਼ ਦੇ ਕਾਰਨ ਹੋ ਰਿਹਾ ਹੈ। ਤਕਰੀਬਨ ਹਰ ਉਮਰ ਵਰਗ ਦੇ ਲੋਕ ਨਸ਼ਿਆਂ ਦੀ ਮਾਰ ਹੇਠ ਆ ਰਹੇ ਨੇ, ਪਰ ਅਣਥੱਕ ਯਤਨਾਂ ਸਦਕਾ ਮੌਤਾਂ ਦੀ ਗਿਣਤੀ ਕਾਫੀ ਹੱਦ ਤੱਕ ਘਟਾਈ ਗਈ ਹੈ। ਇਸ ਨੂੰ ਹੋਰ ਹੇਠਾਂ ਲਿਆਉਣ ਲਈ ਹਾਲੇ ਬਹੁਤ ਕੁਝ ਕੀਤਾ ਜਾਣਾ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਮੌਤਾਂ ਦਾ ਕਾਰਨ ਫੈਂਟਾਨਿਲ ਹੀ ਦੱਸੀ ਜਾ ਰਹੀ ਹੈ ਤੇ 87% ਤੋਂ ਵੱਧ ਜਾਨਾਂ ਇਸ ਖਤਰਨਾਕ ਨਸ਼ੇ ਕਾਰਨ ਗਈਆਂ ਨੇ। ਜੀਟੀਏ ਨਿਵਾਸੀਆਂ ਨੂੰ ਛੇਤੀ ਹੀ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ। ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ 'ਚ ਅੱਜ ਰਾਤ ਤੋਂ ਗਰਮੀ ਘਟ ਸਕਦੀ ਹੈ। ਮੌਸਮ ਏਜੰਸੀ ਵੱਲੋਂ ਦਿਨ ਦੇ ਸਮੇਂ ਦਾ ਉੱਚਤਮ ਤਾਪਮਾਨ 30 ਤੋਂ 35 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਐਨਵਾਇਰਮੈਂਟ ਕੈਨੇਡਾ ਨੇ ਕਿਹਾ ਹੈ ਕਿ ਸੋਮਵਾਰ ਦੀ ਗਰਮੀ ਨੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਤਾਪਮਾਨ ਦਾ ਰਿਕਾਰਡ ਤੋੜ ਦਿੱਤਾ। ਮੌਸਮ ਵਿਗਿਆਨੀ ਕ੍ਰਿਸਟੀਨਾ ਕ੍ਰੈਚਮੈਨ ਨੇ ਕਿਹਾ ਕਿ ਸੋਮਵਾਰ ਦੁਪਹਿਰ ਨੂੰ ਪੀਅਰਸਨ ਹਵਾਈ ਅੱਡੇ ਤੇ ਤਾਪਮਾਨ 35.8 ਸੈਲਸੀਅਸ ਦਰਜ ਕੀਤਾ ਗਿਆ। 23 ਜੂਨ 1921 ਨੂੰ 32.8 ਸੈਲਸੀਅਸ ਤਾਪਮਾਨ ਦਾ ਰਿਕਾਰਡ ਸੀ। ਟੋਰਾਂਟੋ 'ਚ ਫੈਮਿਲੀ ਡਾਕਟਰ ਸਮੰਥਾ ਗ੍ਰੀਨ ਦਾ ਕਹਿਣਾ ਹੈ ਕਿ ਇਸ ਨੂੰ ਸਾਨੂੰ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਸਾਡੇ ਸਾਰਿਆਂ, ਖਾਸ ਕਰਕੇ ਸਭ ਤੋਂ ਕਮਜ਼ੋਰ ਲੋਕਾਂ ਕੋਲ ਠੰਡੀਆਂ ਅੰਦਰੂਨੀ ਥਾਵਾਂ ਤੱਕ ਪਹੁੰਚ ਹੋਵੇ। ਜ਼ਿਕਰਯੋਗ ਹੈ ਕਿ ਓਂਟੈਰੀਓ ਤੇ ਦੱਖਣ ਪੂਰਬੀ ਕਿਊਬਿਕ ਦੇ ਬਹੁਤ ਸਾਰੇ ਇਲਾਕੇ ਹੀਟ ਡੋਮ ਦੇ ਚੱਲਦਿਆਂ ਗਰਮੀ ਦੀ ਮਾਰ ਝੱਲ ਰਹੇ ਨੇ। ਐਨਵਾਇਰਮੈਂਟ ਕੈਨੇਡਾ ਨੇ ਸ਼ਨੀਵਾਰ ਨੂੰ ਇਲਾਕੇ ਲਈ ਹੀਟ ਵਾਰਨਿੰਗ ਜਾਰੀ ਕੀਤੀ ਸੀ। ਹੀਟ ਡੋਮ ਇੱਕ ਵਾਯੂਮੰਡਲੀ ਵਰਤਾਰਾ ਹੁੰਦਾ ਹੈ, ਜਿਸ ਵਿੱਚ ਇੱਕ ਖਾਸ ਭੂਗੋਲਿਕ ਖਿੱਤੇ ਉੱਪਰ ਗਰਮ ਹਵਾ ਇੱਕ ਪਹਾੜ ਵਾਂਗ ਰੂਪ ਅਖਤਿਆਰ ਕਰ ਲੈਂਦੀ ਹੈ, ਜਿਸ ਕਰਕੇ ਉਸ ਇਲਾਕੇ 'ਚ ਗਰਮੀ ਲਗਾਤਾਰ ਵੱਧਦੀ ਹੈ ਅਤੇ ਬੇਹੱਦ ਹੁਮਸ ਤੇ ਤਾਪਮਾਨ ਨੂੰ ਹੋਰ ਵੀ ਗਰਮ ਮਹਿਸੂਸ ਕਰਵਾਉਂਦੀ ਹੈ। ਡਾਕਟਰ ਗਰੀਨ ਮੁਤਾਬਕ ਜਿਵੇਂ-ਜਿਵੇਂ ਬਾਹਰੀ ਤਾਪਮਾਨ ਵੱਧਦਾ ਹੈ, ਮਨੁੱਖੀ ਸਰੀਰ ਹੋਮਿਓਸਟੇਸਿਸ ਨਾਮੀ ਪ੍ਰਕਿਰਿਆ ਤਹਿਤ ਅੰਦਰੂਨੀ ਤਾਪਮਾਨ ਨੂੰ 37 ਡਿਗਰੀ ਤੱਕ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਐਨਵਾਇਰਮੈਂਟ ਕੈਨੇਡਾ ਲੋਕਾਂ ਨੂੰ ਦਿਨ ਦੇ ਸਭ ਤੋਂ ਠੰਡੇ ਹਿੱਸਿਆਂ ਦੌਰਾਨ ਗਤੀਵਿਧੀਆਂ ਦੀ ਯੋਜਨਾ ਬਣਾ ਕੇ ਸੂਰਜ ਅਤੇ ਗਰਮੀ ਦੇ ਸੰਪਰਕ ਨੂੰ ਸੀਮਤ ਕਰਨ ਦੀ ਸਲਾਹ ਦੇ ਰਿਹਾ ਹੈ। ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਆਪ ਅਤੇ ਦੂਜਿਆਂ 'ਚ ਹੀਟ ਸਟ੍ਰੋਕ ਦੇ ਲੱਛਣਾਂ ਤੇ ਨਜ਼ਰ ਰੱਖਣ, ਜੋ ਇੱਕ ਮੈਡੀਕਲ ਐਮਰਜੈਂਸੀ ਹੈ। ਲੱਛਣਾਂ 'ਚ ਲਾਲ ਅਤੇ ਗਰਮ ਚਮੜੀ, ਚੱਕਰ ਆਉਣਾ, ਮਤਲੀ, ਉਲਝਣ ਅਤੇ ਚੇਤਨਾ 'ਚ ਤਬਦੀਲੀ ਸ਼ਾਮਲ ਹੋ ਸਕਦੀ ਹੈ। ਐਨਵਾਇਰਮੈਂਟ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਕਿ ਡਾਕਟਰੀ ਸਹਾਇਤਾ ਦੀ ਉਡੀਕ ਕਰਦੇ ਹੋਏ ਵਿਅਕਤੀ ਨੂੰ ਠੰਡੀ ਜਗ੍ਹਾ ਤੇ ਲਿਜਾ ਕੇ ਵਾਧੂ ਕੱਪੜੇ ਹਟਾ ਕੇ ਸਰੀਰ ਦੇ ਆਲੇ-ਦੁਆਲੇ ਠੰਡਾ ਪਾਣੀ ਜਾਂ ਬਰਫ਼ ਦੇ ਪੈਕ ਲਗਾ ਕੇ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਕੈਨੇਡਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਦੋ ਪੰਜਾਬੀ ਪਰਿਵਾਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਜਦਕਿ ਅਮਰੀਕਾ 'ਚ ਇੱਕ ਭਾਰਤੀ ਪਰਿਵਾਰ ਨਾਲ ਵੀ ਅਣਹੋਣੀ ਵਾਪਰੀ। BC ਦੇ ਕ੍ਰੈਨਬਰੁਕ ਸ਼ਹਿਰ ਨਾਲ ਸੰਬੰਧਿਤ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਜਸ਼ਨਪ੍ਰੀਤ ਸਿੰਘ ਅਚਨਚੇਤ ਅਕਾਲ ਚਲਾਣਾ ਕਰ ਗਿਆ, ਜਿਸ ਦੀ ਦੇਹ ਪੰਜਾਬ ਭੇਜਣ ਲਈ GoFundMe page ਸਥਾਪਿਤ ਕੀਤਾ ਗਿਆ ਹੈ। ਜਸ਼ਨਪ੍ਰੀਤ ਸਿੰਘ ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜਾ ਤੇ ਖੁਸ਼ਹਾਲ ਜ਼ਿੰਦਗੀ ਦੇ ਸੁਪਨੇ ਪੂਰੇ ਕਰਨ 'ਚ ਰੁੱਝ ਗਿਆ, ਪਰ ਹਾਲਾਤ ਕਦੋਂ ਬਦਲ ਗਏ ਕਿਸੇ ਨੂੰ ਕੁਝ ਨਹੀਂ ਪਤਾ ਲੱਗਾ। ਜਸ਼ਨਪ੍ਰੀਤ ਦੇ ਮਾਪੇ ਆਖਰੀ ਵਾਰ ਉਸ ਦਾ ਚਿਹਰਾ ਦੇਖਣਾ ਚਾਹੁੰਦੇ ਨੇ, ਜਿਸ ਦੇ ਮੱਦੇਨਜ਼ਰ ਭਾਈਚਾਰੇ ਨੂੰ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਬੀੜ ਅਹਿਮਦਾਬਾਦ ਨਾਲ ਸੰਬੰਧਿਤ ਹਰਮਨਜੋਤ ਸਿੰਘ ਗਰੇਵਾਲ ਨੇ ਕੈਨੇਡਾ ਦੀ ਸਖਤ ਜ਼ਿੰਦਗੀ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਸੀ। ਹਰਮਨਜੋਤ ਸਿੰਘ 2.5 ਸਾਲ ਦਾ ਸੀ ਜਦੋਂ ਉਸ ਦੇ ਮਾਪੇ ਦੁਨੀਆ ਛੱਡ ਗਏ। ਨਾਨਕੇ ਪਰਿਵਾਰ ਨੇ ਉਸ ਦੇ ਬਿਹਤਰ ਭਵਿੱਖ ਲਈ ਕੈਨੇਡਾ ਭੇਜਿਆ, ਪਰ ਪੜ੍ਹਾਈ ਦਾ ਬੋਝ ਅਤੇ ਪੱਕੇ ਹੋਣ ਦੀਆਂ ਚਿੰਤਾਵਾਂ ਨੇ ਉਸ ਨੂੰ ਪੈਰਾਂ ਸਿਰ ਖੜ੍ਹੇ ਹੋਣ ਦਾ ਮੌਕਾ ਨਹੀਂ ਦਿੱਤਾ। ਉਧਰ ਅਮਰੀਕਾ ਦੇ ਓਂਟਾਰੀਓ ਸੂਬੇ 'ਚ ਇੱਕ ਭਾਰਤੀ ਪਰਿਵਾਰ ਦਾ ਮੁਖੀ 5 ਦਿਨ ਹਸਪਤਾਲ ਦਾਖਲ ਹੋਣ ਮਗਰੋਂ ਦਮ ਤੋੜ ਗਿਆ। ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਰਾਜਾ ਰਾਜਨ ਨੇ ਦੱਸਿਆ ਕਿ ਹਸਪਤਾਲ ਦਾ ਬਿੱਲ ਬਕਾਇਆ ਖੜ੍ਹਾ ਏ ਅਤੇ ਅੰਤਿਮ ਸੰਸਕਾਰ ਤੇ ਵੀ ਹਜ਼ਾਰਾਂ ਡਾਲਰ ਖਰਚ ਹੋਣਗੇ। ਮ੍ਰਿਤਕ ਦੀ ਪਤਨੀ ਇਸ ਮੁਸ਼ਕਲ ਸਮੇਂ ਦੌਰਾਨ ਲਾਚਾਰ ਹੈ, ਜਿਸ ਦਾ 6 ਸਾਲ ਦਾ ਬੇਟਾ ਵਿਸ਼ੇਸ਼ ਜ਼ਰੂਰਤਾਂ ਵਾਲਾ ਬੱਚਾ ਹੈ, ਜਦਕਿ 1.75 ਸਾਲ ਦੇ ਬੱਚੇ ਦੀ ਜ਼ਿੰਮੇਵਾਰੀ ਵੀ ਉਸ ਦੇ ਮੋਢਿਆਂ ਤੇ ਆ ਗਈ ਹੈ। ਬੇਗਾਨੇ ਮੁਲਕ 'ਚ ਪਰਿਵਾਰ ਅਤੇ ਬਹੁਤੇ ਜਾਣਕਾਰ ਵੀ ਮੌਜੂਦ ਨਹੀਂ ਤੇ ਵੱਡੇ ਪੱਧਰ ਤੇ ਖਰਚੇ ਪੂਰੇ ਕਰਨੇ ਅਸੰਭਵ ਜਾਪਦੇ ਨੇ।
ਮਿਸੀਸਾਗਾ ਵਿਖੇ ਇੱਕ ਬੱਸ ਨੂੰ ਅੱਗ ਲੱਗ ਗਈ ਅਤੇ ਖੁਸ਼ਕਿਸਮਤੀ ਨਾਲ ਬੱਸ ਡਰਾਈਵਰ ਤੇ ਇਸ ਵਿੱਚ ਸਵਾਰ ਪੰਜ ਮੁਸਾਫਰ ਸੁਰੱਖਿਅਤ ਬਾਹਰ ਨਿਕਲਣ 'ਚ ਸਫਲ ਰਹੇ। ਮਿਸੀਸਾਗਾ ਸ਼ਹਿਰ ਵੱਲੋਂ ਜਾਰੀ ਬਿਆਨ ਮੁਤਾਬਕ ਹਾਦਸਾ ਐਗਲਿੰਟਨ ਐਵਨਿਊ ਇਲਾਕੇ 'ਚ ਵਾਪਰਿਆ। ਬੱਸ ਡਰਾਈਵਰ ਨੇ ਆਪਣੀ ਅਤੇ ਮੁਸਾਫਰਾਂ ਦੀ ਸੁਰੱਖਿਆ ਯਕੀਨੀ ਬਣਾਉਂਦਿਆਂ ਸਭਨਾਂ ਨੂੰ ਸੁਰੱਖਿਅਤ ਬਾਹਰ ਨਿਕਲਣ 'ਚ ਮਦਦ ਕੀਤੀ। ਸੜਕ ਤੇ ਖੜ੍ਹੀ ਬੱਸ ਨੂੰ ਅੱਗ ਲੱਗਣ ਅਤੇ ਇਸ ਨੂੰ ਬੁਝਾਉਣ 'ਚ ਜੁਟੇ ਫਾਇਰ ਫਾਈਟਰਜ਼ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੀਆਂ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਬੱਸ ਨੂੰ ਟੋਅ ਕਰਕੇ ਟ੍ਰਾਂਜ਼ਿਟ ਗੈਰਾਜ 'ਚ ਲਿਜਾਇਆ ਗਿਆ, ਜਿੱਥੇ ਪੜਤਾਲ ਨੂੰ ਅੱਗੇ ਵਧਾਇਆ ਜਾਵੇਗਾ। ਮਿਸੀਸਾਗਾ ਦੀ ਟ੍ਰਾਂਜ਼ਿਟ ਸੇਵਾ ਵੱਲੋਂ ਮੌਕੇ ਤੇ ਪੁੱਜੇ ਫਾਇਰ ਫਾਈਟਰਜ਼ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਸਮੇਂ ਸਿਰ ਤੇ ਦਿੱਤੇ ਹੁੰਗਾਰੇ ਤੇ ਸ਼ੁਕਰੀਆ ਅਦਾ ਕੀਤਾ ਗਿਆ। ਅਮਰੀਕਾ ਦੇ ਇਮੀਗ੍ਰੇਸ਼ਨ ਹਿਰਾਸਤੀ ਕੇਂਦਰਾਂ 'ਚ ਬੰਦ ਪ੍ਰਵਾਸੀਆਂ ਦੀ ਗਿਣਤੀ 59,000 ਦੇ ਰਿਕਾਰਡ ਅੰਕੜੇ ਤੋਂ ਟੱਪ ਚੁੱਕੀ ਹੈ ਤੇ ਇਸ ਦੇ ਬਾਵਜੂਦ ਛਾਪਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਹਨਾਂ ਨੂੰ ਸੌਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ ਤੇ ਸਭਨਾਂ ਵਾਸਤੇ ਲੋੜੀਂਦੀ ਖੁਰਾਕ ਮੁਹੱਈਆ ਕਰਵਾਉਣ ਦੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਨੇ। ਇਸ ਦੇ ਉਲਟ ਰਾਸ਼ਟਰਪਤੀ ਡੋਨਲਡ ਟਰੰਪ ਦੀ ਹਮਾਇਤ ਪ੍ਰਾਪਤ ਵਨ ਬਿਗ ਬਿਊਟੀਫੁਲ ਬਿੱਲ 'ਚ ਡਿਟੈਂਸ਼ਨ ਸੈਂਟਰਾਂ ਵਿਚਲੇ ਮੰਜਿਆਂ ਦੀ ਗਿਣਤੀ। ਅਮਰੀਕਾ ਦੀ ਆਰਥਿਕ ਰਾਜਧਾਨੀ ਨਿਊਯਾਰਕ 'ਚ ਪਹਿਲਾ ਭਾਰਤੀ ਮੇਅਰ ਬਣਨਾ ਲਗਭਗ ਤੈਅ ਹੈ। ਦਰਅਸਲ ਡੈਮੋਕ੍ਰੈਟਿਕ ਪਾਰਟੀ ਵੱਲੋਂ ਜ਼ੋਹਰਾਨ ਮਮਦਾਨੀ ਉਮੀਦਵਾਰੀ ਜਿੱਤ ਚੁੱਕੇ ਨੇ ਅਤੇ ਨਿਊਯਾਰਕ ਸ਼ਹਿਰ 'ਚ ਡੈਮੋਕ੍ਰੈਟਿਕਸ ਦਾ ਦਬਦਬਾ ਮੰਨਿਆ ਜਾਂਦਾ ਹੈ। ਗੁਜਰਾਤੀ ਅਤੇ ਪੰਜਾਬੀ ਮਾਪਿਆਂ ਦੀ ਸੰਤਾਨ ਜ਼ੋਹਰਾਨ ਮਮਦਾਨੀ ਦਾ ਜਨਮ ਯੁਗਾਂਡਾ 'ਚ ਹੋਇਆ ਤੇ ਬਾਅਦ 'ਚ ਉਹਨਾਂ ਦਾ ਪਰਿਵਾਰ ਅਮਰੀਕਾ ਆ ਕੇ ਵਸ ਗਿਆ। ਨਿਊਯਾਰਕ ਸੂਬਾ ਅਸੈਂਬਲੀ ਦੇ 33 ਸਾਲਾ ਮੈਂਬਰ ਜ਼ੋਹਰਾਨ ਮਮਦਾਨੀ ਨੇ ਪਾਰਟੀ ਪੱਧਰ ਤੇ 80% ਤੋਂ ਵੱਧ ਵੋਟਾਂ ਹਾਸਲ ਕਰਦਿਆਂ ਮੇਅਰ ਦੀ ਉਮੀਦਵਾਰੀ ਜਿੱਤ ਲਈ, ਜਦਕਿ ਸਾਬਕਾ ਗਵਰਨਰ ਐਂਡਰਿਊ ਕੂਮੋ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਹਾਲਾਂਕਿ ਇਸ ਚੋਣ ਦਾ ਅੰਤਿਮ ਫੈਸਲਾ ਰੈਂਕਡ ਚੁਆਇਸ VOTING ਯਾਨੀ ਕਿ RCV ਰਾਹੀਂ ਹੋਵੇਗਾ, ਪਰ 33 ਸਾਲਾ ਡੈਮੋਕ੍ਰੈਟਿਕ ਨੇਤਾ ਮਮਦਾਨੀ ਦੌੜ 'ਚ ਸਭ ਤੋਂ ਅੱਗੇ ਨੇ। RCV ਇੱਕ ਚੋਣ ਪ੍ਰਣਾਲੀ ਹੈ ਜਿਸ ਵਿੱਚ ਵੋਟਰ ਉਮੀਦਵਾਰਾਂ ਨੂੰ ਉਹਨਾਂ ਦੇ ਵੋਟ ਪੱਤਰਾਂ ਦੇ ਤਰਜੀਹ ਦੇ ਆਧਾਰ ਤੇ ਦਰਜਾ ਦਿੰਦੇ ਨੇ। ਮਮਦਾਨੀ ਨੇ ਸਮਰਥਕਾਂ ਨੂੰ ਦਿੱਤੇ ਭਾਸ਼ਣ 'ਚ ਕਿਹਾ, ਅਸੀਂ ਇਤਿਹਾਸ ਰਚ ਦਿੱਤਾ ਏ। ਮੈਂ ਨਿਊਯਾਰਕ ਸਿਟੀ ਦੇ ਮੇਅਰ ਅਹੁਦੇ ਲਈ ਤੁਹਾਡੀ ਡੈਮੋਕ੍ਰੈਟਿਕ ਪਾਰਟੀ ਦਾ ਉਮੀਦਵਾਰ ਹੋਵਾਂਗਾ। ਜਿਨਸੀ ਸ਼ੋਸ਼ਣ ਦੇ ਮਾਮਲੇ ਤੋਂ ਬਾਅਦ ਵਾਪਸੀ ਕਰਨ ਦੀ ਕੋਸ਼ਿਸ਼ ਕਰ ਰਹੇ ਕਿਊਮੋ ਨੇ ਸਮਰਥਕਾਂ ਨੂੰ ਦੱਸਿਆ ਕਿ ਉਸਨੇ ਮਮਦਾਨੀ ਨੂੰ ਫੋਨ ਕੀਤਾ ਸੀ ਤੇ ਉਹਨਾਂ ਨੂੰ ਵਧਾਈ ਦਿੱਤੀ ਸੀ। ਕਿਊਮੋ ਨੇ ਸਮਰਥਕਾਂ ਨੂੰ ਕਿਹਾ, ਅੱਜ ਰਾਤ ਉਸ ਦੀ ਰਾਤ ਹੈ, ਉਹ ਇਸ ਦਾ ਹੱਕਦਾਰ ਹੈ, ਉਹ ਜਿੱਤ ਗਿਆ। ਜੇਕਰ ਮਮਦਾਨੀ ਇਹ ਚੋਣ ਜਿੱਤ ਜਾਂਦਾ ਹੈ ਤਾਂ ਉਹ ਨਿਊਯਾਰਕ ਸਿਟੀ ਦੇ ਪਹਿਲੇ ਮੁਸਲਿਮ ਤੇ ਭਾਰਤੀ ਅਮਰੀਕੀ ਮੇਅਰ ਬਣ ਜਾਣਗੇ। ਮੌਜੂਦਾ ਮੇਅਰ ਏਰਿਕ ਐਡਮਜ਼ ਨੇ ਡੈਮੋਕ੍ਰੈਟਿਕ ਪਾਰਟੀ ਦੀ ਪ੍ਰਾਇਮਰੀ ਚੋਣ 'ਚ ਹਿੱਸਾ ਨਹੀਂ ਲਿਆ ਤੇ ਇੱਕ ਸੁਤੰਤਰ ਉਮੀਦਵਾਰ ਵਜੋਂ ਦੁਬਾਰਾ ਚੋਣ ਲੜ ਰਹੇ ਨੇ। ਨਿਊਯਾਰਕ ਸਿਟੀ ਦੇ ਬੋਰਡ ਆਫ ਇਲੈਕਸ਼ਨਜ਼ ਦੇ ਅਣਅਧਿਕਾਰਤ ਨਤੀਜਿਆਂ ਅਨੁਸਾਰ ਮਮਦਾਨੀ ਨੂੰ ਐਂਡਰਿਊ ਕਿਊਮੋ ਨਾਲੋਂ ਜ਼ਿਆਦਾ ਬੈਲਟ ਤੇ ਤਰਜੀਹ ਦਿੱਤੀ ਗਈ ਸੀ। ਰੈਂਕ ਚੁਆਇਸ VOTING 'ਚ ਗਿਣੀਆਂ ਜਾਣ ਵਾਲੀਆਂ ਵੋਟਾਂ ਦੀ ਗਿਣਤੀ ਹੋਰ ਘਟ ਸਕਦੀ ਹੈ, ਜਿਸ ਕਾਰਨ ਮਮਦਾਨੀ ਦੀ ਲੀਡ ਵਧੇਰੇ ਨਿਸ਼ਚਿਤ ਮੰਨੀ ਜਾ ਰਹੀ ਹੈ। ਹਮੇਸ਼ਾ ਤੋਂ ਹੀ ਸਿਆਸਤ 'ਚ ਡੂੰਘੀ ਦਿਲਚਸਪੀ ਰੱਖਣ ਵਾਲੇ ਜ਼ੋਹਰਾਨ ਮਮਦਾਨੀ ਨੇ 2021 'ਚ ਕੁਈਨਜ਼ ਇਲਾਕੇ ਤੋਂ ਸੂਬਾ ਅਸੈਂਬਲੀ ਦੀ ਚੋਣ ਜਿੱਤੀ ਸੀ ਤੇ ਇਸ ਜਿੱਤ 'ਚ ਸਿੱਖ ਭਾਈਚਾਰੇ ਦਾ ਵੱਡਾ ਯੋਗਦਾਨ ਰਿਹਾ। ਮੇਅਰ ਦੀ ਚੋਣ ਨਾਲ ਸੰਬੰਧਿਤ ਸਰਵੇਖਣ ਵੀ ਆਉਣੇ ਸ਼ੁਰੂ ਹੋ ਰਹੇ ਨੇ ਅਤੇ ਟਰੰਪ ਦੀਆਂ ਨੀਤੀਆਂ ਨੂੰ ਵੇਖਦਿਆਂ ਡੈਮੋਕ੍ਰੈਟਿਕ ਪਾਰਟੀ ਨੂੰ ਵੱਡਾ ਫਾਇਦਾ ਹੋ ਸਕਦਾ ਹੈ। ਮੈਨਹਟਨ ਇੰਸਟੀਚਿਊਟ ਦੇ ਫੈਲੋ ਚਾਰਲਸ ਫੇਨ ਲੀਹਮਨ ਦਾ ਕਹਿਣਾ ਹੈ ਕਿ ਜ਼ੋਹਰਾਨ ਮਮਦਾਨੀ ਸ਼ਹਿਰ ਵਾਸੀਆਂ ਦੀ ਨਬਜ਼ ਪਛਾਣਨ 'ਚ ਸਫਲ ਰਿਹਾ ਅਤੇ ਸ਼ਹਿਰ ਦੇ ਲੋਕਾਂ ਨੂੰ ਅਜਿਹਾ ਮੇਅਰ ਚਾਹੀਦਾ ਹੈ ਜੋ ਜ਼ਿੰਦਗੀ ਦੇ ਖਰਚਿਆਂ ਨੂੰ ਘਟਾ ਸਕੇ। ਮਮਦਾਨੀ ਸ਼ਹਿਰ ਦੇ ਲੋਕਾਂ ਵਾਸਤੇ ਸਰਕਾਰੀ ਗਰੋਸਰੀ ਸਟੋਰ ਖੋਲ੍ਹਣ ਦੀ ਯੋਜਨਾ ਬਣਾ ਰਿਹਾ ਹੈ, ਜਦਕਿ ਨਿਊਯਾਰਕ ਪੁਲਿਸ ਵਿਭਾਗ ਦਾ ਘੇਰਾ ਵਧਾਉਣ ਦੇ ਹੱਕ 'ਚ ਨਹੀਂ। ਮੇਅਰ ਦੀ ਚੋਣ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਡੋਨਲਡ ਟਰੰਪ ਨਿਊਯਾਰਕ ਸਣੇ ਕਈ ਸ਼ਹਿਰਾਂ 'ਚ ਇਮੀਗ੍ਰੇਸ਼ਨ ਛਾਪੇ ਵਧਾਉਣ ਦੇ ਹੁਕਮ ਦੇ ਚੁੱਕੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਟੂਡੈਂਟਸ ਨੂੰ ਫਰਜ਼ੀ ਆਫਰ ਲੈਟਰ ਦੇ ਕੇ ਠੱਗੀ ਮਾਰਨ ਵਾਲਾ ਗ੍ਰਿਫਤਾਰ, 700 ਵਿਦਿਆਰਥੀਆਂ ਦੀ ਫਰਜ਼ੀ ਲੈਟਰਾਂ ਨਾਲ ਜ਼ਿੰਦਗੀ ਕੀਤੀ ਸੀ ਖਰਾਬ। ਗੁਰਤੇਜ ਬਰਾੜ ਨੇ ਐਡਮਿੰਟਨ-ਐਲਰਸਲੀ ਉਪ ਚੋਣ 'ਚ ਮਾਰੀ ਬਾਜ਼ੀ, ਐਲਬਰਟਾ 'ਚ ਪੰਜਾਬੀ ਮੂਲ ਦੇ ਪੰਜਵੇਂ ਵਿਧਾਇਕ ਬਣੇ ਗੁਰਤੇਜ ਬਰਾੜ। ਸੀਬੀਐਸਏ ਵੱਲੋਂ 23 ਮਿਲੀਅਨ ਡਾਲਰ ਦੀ ਕੋਕੀਨ ਜ਼ਬਤ, ਬਰੈਂਪਟਨ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਗਾਏ ਚਾਰਜ। ਬੀਸੀ 'ਚ ਨਸ਼ਿਆਂ ਦੀ ਓਵਰਡੋਜ਼ ਕਾਰਨ 165 ਨੇ ਗੁਆਈ ਜਾਨ, ਅਪ੍ਰੈਲ 'ਚ ਨਸ਼ਿਆਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵਧੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.